ਅਰਜਨ ਦੇਵ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਮੀਰੀ ਪੀਰੀ ਪ੍ਰਚਾਰ ਸੰਸਥਾ ਪਠਾਨਕੋਟ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਸ਼ੇਸ਼ ਸਹਿਯੋਗ ਸਦਕਾ ਐਸਜੀਪੀਸੀ ਹਲਕਾ ਪਠਾਨਕੋਟ ਅੰਦਰ ਸਹਿਜ ਪਾਠ ਲਹਿਰ ਦੀ ਆਰੰਭਤਾ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੀਰੀ ਪੀਰੀ ਪ੍ਰਚਾਰ ਸੰਸਥਾ ਦੇ ਚੇਅਰਮੈਨ ਜਥੇਦਾਰ ਗੁਰਮਿੰਦਰ ਸਿੰਘ ਚਾਵਲਾ ਨੇ ਪਿੰਡ ਭਲਿਆਰਲਾੜੀ ਵਿਖੇ ਸਥਿਤ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਨੂੰ ਸਹਿਜ ਪਾਠ ਕਰਨ ਦੀ ਪ੍ਰੇਰਣਾ ਦੇਣ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਆਗਮਨ ਪੁਰਬ ਨੂੰ ਸਮਰਪਿਤ 20 ਅਪ੍ਰੈਲ ਦਿਨ ਐਤਵਾਰ ਨੂੰ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਪੰਜਵੀਂ ਬਾਠ ਸਾਹਿਬ ਵਿਖੇ ਜਿੱਥੇ ਮਹਾਨ ਗੁਰਮਤਿ ਸਮਾਗਮ ਕਰਵਾਇਆ ਜਾਵੇਗਾ, ਉੱਥੇ ਐਸਜੀਪੀਸੀ ਹਲਕਾ ਪਠਾਨਕੋਟ ਦੇ ਵੱਖ-ਵੱਖ ਇਲਾਕਿਆਂ ਵਿੱਚ ਸੰਗਤਾਂ ਵੱਲੋਂ ਆਰੰਭ ਕੀਤੇ ਜਾ ਰਹੇ ਸਹਿਜ ਪਾਠਾਂ ਦੇ ਸੰਗਤੀ ਰੂਪ ਵਿੱਚ ਭੋਗ ਵੀ ਪਾਏ ਜਾਣਗੇ।
ਅਹਿਮ ਦਿਹਾੜਾ ਵੀ ਹੈ ਕਿ ਅੱਜ ਭਗਤ ਰਵਿਦਾਸ ਜੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, 40 ਸ਼ਬਦ ਉਹਨਾਂ ਦੇ 16 ਰਾਗਾਂ ਦੇ ਵਿੱਚ ਗੁਰੂ ਸਾਹਿਬ ਦੇ ਵਿੱਚ ਦਰਜ ਹੈ। ਔਰ ਇੱਕ ਗੱਲ ਮੈਂ ਹੋਰ ਅੱਜ ਕਹਿ ਨਹੀਂ ਚਾਹੁੰਦਾ, ਕਿਉਂਕਿ ਇਹ ਕਈ ਵਾਰੀ ਮਾਹੌਲ ਹੁੰਦਾ, ਇਸ ਤਰ੍ਹਾਂ ਸਾਨੂੰ ਇਕੱਠੇ ਹੋਣ ਦਾ ਸਬੱਬ ਕਿਤੇ ਕਿਤੇ ਮਿਲਦਾ। ਜੇ 2-4 ਮਿੰਟ ਮੇਰੇ ਤੋਂ ਵੱਧ ਲਏ ਜਾਣ ਤੇ ਖਿਮਾ ਕਰ ਦੇਣਾ। ਇਹ ਸ਼ਾਇਦ ਮੇਰੀ ਜਾਂ ਤੁਹਾਡੀ ਜ਼ਿੰਦਗੀ ਨੂੰ ਕੋਈ ਇਹ ਸ਼ਬਦ, ਕੋਈ ਗੁਰੂ ਦੀ ਬਾਣੀ ਜਾਂ ਕੋਈ ਵਿਚਾਰ ਸਾਡੇ ਅੰਦਰ ਤਬਦੀਲੀ ਲੈ ਆਉਣ। ਸੋ ਭਗਤ ਰਵਿਦਾਸ ਜਾਂ ਗੁਰੂ ਨਾਨਕ, ਇਹਨਾਂ ਨੇ ਇਸ ਧਰਤੀ ਤੇ ਆ ਕੇ ਇੱਕ ਕ੍ਰਾਂਤੀ ਲਿਆਂਦੀ ਹੈ। ਔਰ ਪਿਛਲੇ ਸਮਿਆਂ ਵਿੱਚ ਵੀ ਤੇ ਅੱਜ ਵੀ ਜਿਹੜੇ ਲੋਕ, ਜਿਹੜੇ ਪੈਗੰਬਰ, ਜਿਹੜੇ ਭਗਤ, ਜਿਹੜੇ ਗੁਰੂ ਦੇ ਸਿੱਖ ਸੱਚ ਤੇ ਪਹਿਰਾ ਦਿੰਦੇ ਆ, ਸਿਧਾਂਤ ਦੀ ਗੱਲ ਕਰਦੇ ਆ, ਅਸੂਲ ਦੀ ਗੱਲ ਕਰਦੇ ਆ, ਸਮੇਂ ਦੀਆਂ ਹਕੂਮਤਾਂ ਨੇ ਉਹਨਾਂ ਨੂੰ ਕਦੇ ਬਰਦਾਸ਼ਤ ਨਹੀਂ ਕੀਤਾ। ਗੁਰੂ ਨਾਨਕ ਸਾਹਿਬ ਨੂੰ ਬਾਬਰ ਨੇ ਜੇਲ੍ਹ 'ਚ ਡੱਕਿਆ, ਕਬੀਰ ਸਾਹਿਬ ਨੂੰ ਜੰਜੀਰਾਂ ਬੰਨ੍ਹ ਕੇ ਗੰਗਾ ਵਿੱਚ ਸੁੱਟਿਆ ਗਿਆ, ਨਾਮਦੇਵ ਭਗਤ ਨੂੰ ਹਾਥੀ ਦੇ ਪੈਰਾਂ ਥੱਲੇ ਰੌਂਦਿਆ ਗਿਆ। ਭਗਤ ਰਵਿਦਾਸ ਜੀ ਨੂੰ ਵੀ ਉਸ ਸਮੇਂ ਦੇ ਪੰਡਤਾਂ ਨੇ ਬੜਾ ਦੁਰਕਾਰਿਆ, ਪਰ ਅੱਜ ਵੀ ਉਹ ਹਕੂਮਤ ਕਰਨ ਵਾਲਿਆਂ ਦਾ ਕੋਈ ਨਾਂ ਨਹੀਂ ਲੈਂਦਾ, ਪਰ ਗੁਰੂ ਸਾਹਿਬਾਨ, ਭਗਤ ਸਾਹਿਬਾਨ ਜਾਂ ਜਿੰਨੇ ਵੀ ਕੁਰਬਾਨੀ ਦੇਣ ਵਾਲੇ, ਲੋਕਾਂ ਨੂੰ ਸੱਚ ਦਾ ਰਾਹ ਦੱਸਣ ਵਾਲੇ, ਉਹਨਾਂ ਦੇ ਮੇਲੇ ਲੱਗਦੇ, ਜੋੜ ਮੇਲੇ ਮਨਾਏ ਜਾਂਦੇ। ਔਰ ਭਗਤ ਰਵਿਦਾਸ ਜੀ ਨੇ ਆਪਣੀ ਬਾਣੀ ਦੇ ਅੰਦਰ ਜਿਹੜਾ ਅੱਜ ਅਸੀਂ ਬਹੁਤ ਰੌਲਾ ਪਾਉਂਦੇ ਆ, ਖਿਮਾ ਕਰਨਾ, ਕਿ ਖਾਲਸਾ ਰਾਜ, ਅੱਜ ਖਾਲਸਾ ਰਾਜ ਹੈ ਕਿਹੜਾ, ਜਿਹਨੂੰ ਕੇਵਲ ਤੇ ਕੇਵਲ ਅਸੀਂ ਸਿੱਖਾਂ ਦਾ ਰਾਜ ਮੰਨ ਕੇ ਬਹਿ ਗਏ ਹਾਂ, ਜਿਹਦੀ ਅਸੀਂ ਵਿਆਖਿਆ ਹੀ ਨਹੀਂ ਲੋਕਾਂ ਨੂੰ ਦੱਸ ਸਕੇ। ਉਹ ਰਾਜ ਭਗਤ ਰਵਿਦਾਸ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਜਿਹੜਾ ਸ਼ਬਦ ਦਰਜ ਹੈ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੇਹ ਨਹੀਂ ਤੈ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਉਹ ਜਿਹਾ ਰਾਜ, ਉਹ ਜਿਹਾ ਸ਼ਹਿਰ ਜਿੱਥੇ ਇਸ ਸ਼ਬਦ ਦੇ ਵਿੱਚ ਸਾਨੂੰ ਅਧਿਆਤਮਕਤਾ ਦੀ ਗੱਲ ਕੀਤੀ ਹੈ। ਗੁਰਬਾਣੀ ਸਾਨੂੰ ਦੋਨੋਂ ਪੱਖ ਤੋਂ ਸੇਧ ਦਿੰਦੀ ਹੈ, ਦੁਨਿਆਵੀ ਤੌਰ ਤੇ ਵੀ ਤੇ ਅਧਿਆਤਮਿਕ ਤੌਰ ਤੇ ਵੀ। ਤੇ ਭਗਤ ਰਵਿਦਾਸ ਨੇ ਉਹ ਰਾਜ ਦਾ ਨਕਸ਼ਾ ਸਾਨੂੰ ਦੱਸਿਆ ਕਿ ਜਿਸ ਰਾਜ ਦੇ ਵਿੱਚ ਬੇਗਮਪੁਰਾ ਸ਼ਹਿਰ ਕਾ ਨਾਮ, ਜਿਹਦਾ ਨਾਮ ਬੇਗਮਪੁਰਾ, ਜਿੱਥੇ ਕੋਈ ਗਮ ਨਾ ਹੋਵੇ, ਦੁੱਖ ਅੰਧੇਹ ਨਹੀਂ ਤੈ ਠਾਉ, ਜਿੱਥੇ ਦੁੱਖ ਕਲੇਸ਼ਾਂ ਦਾ ਕੋਈ ਥਾਂ ਟਿਕਾਣਾ ਹੀ ਨਹੀਂ, ਨਾ ਤਸਵੀਸ ਖਰਾਜ ਨਾ ਮਾਲ, ਜਿੱਥੇ ਕੋਈ ਚੁੰਗੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਸਮੂਹ ਇਲਾਕਾ ਨਿਵਾਸੀਆਂ ਨੂੰ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਨਾਲ ਹੀ ਅੱਜ ਆਪ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਮੀਰੀ ਪੀਰੀ ਪ੍ਰਚਾਰ ਸੰਸਥਾ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਅਰਜਨ ਦੇਵ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਹਲਕਾ ਪਠਾਨਕੋਟ ਦੇ ਅੰਦਰ ਜੋ ਸਹਿਜ ਪਾਠ ਲਹਿਰ ਚਲਾਈ ਜਾ ਰਹੀ ਹੈ, ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜੋ ਸਹਿਜ ਪਾਠ ਧੰਨ ਧੰਨ ਸਾਹਿਬ ਸ੍ਰੀ ਅਰਜਨ ਦੇਵ ਜੀ ਦਾ ਆਗਮਨ ਪੁਰਬ ਜੋ 20 ਅਪ੍ਰੈਲ ਨੂੰ ਆ ਰਿਹਾ ਹੈ, ਉਸ ਨੂੰ ਸਮਰਪਿਤ ਆਪਾਂ ਕਰੀਏ ਔਰ ਉਹਨਾਂ ਦੀ ਸਮਾਪਤੀ, ਜਿੰਨੇ ਵੀ ਪਾਠ ਹਲਕਾ ਪਠਾਨਕੋਟ ਵਿੱਚ ਆਰੰਭ ਹੋਣਗੇ, ਉਹਨਾਂ ਦੀ ਸਮਾਪਤੀ 20 ਅਪ੍ਰੈਲ ਦਿਨ ਐਤਵਾਰ ਨੂੰ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਬਾਰੜ ਸਾਹਿਬ ਵਿਖੇ ਸੰਗਤੀ ਰੂਪ ਵਿੱਚ ਉੱਥੇ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹ ਕੇ ਉਹ ਪਾਠਾਂ ਦੀ ਸੰਪੂਰਨਤਾ ਕੀਤੀ ਜਾਵੇਗੀ। ਸੋ ਸਾਰਿਆਂ ਨੂੰ ਬੇਨਤੀ ਹੈ, ਉੱਥੇ ਗੁਰਮਤਿ ਸਮਾਗਮ ਵੀ ਹੋਏਗਾ, ਜਿਸ ਵਿੱਚ ਉੱਚ ਕੋਟੀ ਦੇ ਰਾਗੀ, ਢਾਡੀ, ਪ੍ਰਚਾਰਕ, ਪੰਥਕ ਸ਼ਖਸੀਅਤਾਂ ਸੰਗਤਾਂ ਨੂੰ ਗੁਰਬਾਣੀ ਕੀਰਤਨ ਅਤੇ ਗੁਰਮਤਿ ਵਿਚਾਰਾਂ ਨਾਲ ਨਿਹਾਲ ਕਰਨਗੀਆਂ। ਸੋ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਜੋ ਸਹਿਜ ਪਾਠ ਕਰਕੇ ਆਪਣਾ ਜਨਮ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।